ਆਪੋ ਆਪਣੇ ਕਰਮਾਂ ਦੇ ਮੁਤਾਬਕ ਹਰ ਇੱਕ ਨੂੰ ਫਲ ਪ੍ਰਾਪਤ ਹੁੰਦਾ ਹੈ। ਜਿਹੋ ਜਿਹੇ ਅਸੀਂ ਕਰਮ ਕੀਤੇ ਨੇ ਪਿਛਲੇ, ਉਹਨਾਂ ਦਾ ਫਲ ਭੋਗ ਰਹੇ ਹਾਂ, ਤੇ ਜਿਹੜੇ ਹੁਣ ਕਰ ਰਹੇ ਹਾਂ, ਇਹਨਾਂ ਦਾ ਆਪਾਂ ਨੇ ਕੱਲ੍ਹ ਨੂੰ ਫਲ ਭੋਗਣਾ ਹੈ। ਪਰਾਰਬਧ ਸੰਚਿਤ ਉਪੇ ਤ੍ਰਿਤੀਆ ਕਿਰਿਆ ਮਾਨ। ਤੀਨ ਭੇਦ ਹੈ ਕਰਮ ਕੇ, ਕਹਿਤ ਹੈ ਬੁੱਧੀਮਾਨ। ਤਿੰਨ ਪ੍ਰਕਾਰ ਦੇ ਕਰਮ ਨੇ ਜੀ, ਪਿਛਲੇ, ਹੁਣ ਵਾਲੇ ਤੇ ਰਹਿ ਰਹੇ। ਤੇ ਆਪੋ ਆਪਣੇ ਕਰਮਾਂ ਦੇ ਮੁਤਾਬਕ ਹਰ ਇੱਕ ਨੂੰ ਫਲ ਭੋਗਣਾ ਪੈਂਦਾ ਹੈ। ਚੰਗੇ ਕਰਮ ਕੀਤੇ ਨੇ, ਚੰਗਾ ਫਲ ਮਿਲਦਾ ਹੈ, ਨਹੀਂ ਚੰਗੇ ਕੀਤੇ ਤੇ ਨਹੀਂ ਚੰਗਾ ਮਿਲੇਗਾ। ਜਿਹੋ ਜਿਹਾ ਬੀਜ ਅਸੀਂ ਆਪਣੇ ਅਵਚੇਤਨ ਮਨ ਦੇ ਵਿੱਚ ਬੀਜ ਦਿੱਤਾ, ਉਹਨੇ ਜੰਮਣਾ ਹੀ ਜੰਮਣਾ ਹੈ ਤੇ ਫੇਰ ਉਹਨੂੰ ਫਲ ਲੱਗਣਾ ਹੀ ਲੱਗਣਾ ਹੈ। ਭਾਵ ਜਿਹੋ ਜਿਹੇ ਅਸੀਂ ਕਰਮ ਕਰ ਦਿੱਤੇ, ਉਹਨਾਂ ਦਾ ਫਲ ਸਾਨੂੰ ਮਿਲਣਾ ਹੀ ਮਿਲਣਾ ਹੈ। ਮਹਾਰਾਜ ਕਹਿੰਦੇ ਨੇ ਕਿ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਿ ਜਿਹੋ ਜਿਹੇ ਭਾਈ ਤੂੰ ਕਰਮ ਕੀਤੇ ਨੇ, ਉਸ ਤਰ੍ਹਾਂ ਦਾ ਤੈਨੂੰ ਫਲ ਭੋਗਣਾ ਹੀ ਪੈਣਾ ਹੈ। ਕਿਸੇ ਨੂੰ ਦੋਸ਼ ਨਾ ਦੇਈਂ, ਕਿਸੇ ਨੂੰ ਇਹ ਨਾ ਕਹੀਂ ਕਿ ਇਹਨੇ ਮੈਨੂੰ ਆਹ ਫਲ ਦਿੱਤਾ ਹੈ ਜੀ, ਮੈਂ ਇਸ ਤਰ੍ਹਾਂ ਦਾ ਕਰਮ ਨਹੀਂ ਕੀਤਾ ਸੀ, ਇਹਨੇ ਮੈਨੂੰ ਆਹ ਸਜ਼ਾ ਦੇ ਦਿੱਤੀ, ਜਾਂ ਇਹਨੇ ਮੈਨੂੰ ਖੁਸ਼ੀਆਂ ਦਿੱਤੀਆਂ, ਇਹਨੇ ਮੈਨੂੰ ਦੁੱਖ ਦਿੱਤੇ। ਇਹ ਕਿਸੇ ਦੇ ਹੱਥ ਨਹੀਂ ਹੈ, ਇਹ ਤੇਰੇ ਕਰਮਾਂ ਦੇ ਉੱਪਰ ਨਿਰਭਰ ਹੈ। ਕਈ ਵਾਰ ਇਨਸਾਨ ਵਿਚਾਰਾ ਰੱਬ ਨੂੰ ਵੀ ਦੋਸ਼ੀ ਠਹਿਰਾ ਦਿੰਦਾ ਹੈ ਕਿ ਜੀ ਰੱਬ ਨੇ ਸਾਨੂੰ ਆਹ ਦੁੱਖ ਦੇ ਦਿੱਤੇ। ਸਤਿਗੁਰੂ ਨੇ ਇੱਕ ਬਚਨ ਇਹ ਵੀ ਕੀਤਾ ਹੈ ਬਾਣੀ ਦੇ ਅੰਦਰ। ਸਤਿਗੁਰੂ ਕਹਿੰਦੇ, ਨਾਰਾਇਣ ਨਿੰਦਸ ਕਾਇ ਭੂਲੀ ਗਾਵਾਰੀ, ਦੁੱਖ ਰਿਤ ਸੁਖ ਰਥਾਰੋ ਕਰ ਮਰੀ। ਕਹਿੰਦੇ ਚੰਗੇ ਮੰਦੇ ਤੇਰੇ ਕਰਮ ਨੇ, ਕਿਉਂ ਪਰਮਾਤਮਾ ਨੂੰ ਦੋਸ਼ ਦਿੰਦਾ ਹੈ? ਤੇਰੇ ਆਪਣੇ ਕਰਮ ਨੇ, ਉਹਨਾਂ ਮੁਤਾਬਕ ਤੈਨੂੰ ਮਿਲਿਆ ਹੈ। ਚੰਗੇ ਕਰਮ ਕੀਤੇ ਸੀ, ਚੰਗਾ ਫਲ ਭੋਗ ਰਿਹਾ ਹੈ, ਨਹੀਂ ਚੰਗੇ ਕੀਤੇ ਸੀ, ਨਹੀਂ ਚੰਗਾ ਮਿਲ ਰਿਹਾ ਤੈਨੂੰ ਭਾਈ। ਦੁੱਖ ਸੀ ਤੈਂ ਪਿੱਛੇ ਇਸ ਤਰ੍ਹਾਂ ਦੇ ਕਰਮ ਕੀਤੇ ਜਿਨ੍ਹਾਂ ਕਰਕੇ ਤੈਨੂੰ ਹੁਣ ਦੁੱਖ ਮਿਲ ਰਿਹਾ ਹੈ। ਤੂੰ ਪਿੱਛੇ ਕੋਈ ਚੰਗੇ ਕਰਮ ਕਰਕੇ ਆਇਆ, ਤੈਨੂੰ ਹੁਣ ਸੁੱਖ ਮਿਲ ਰਹੇ ਨੇ। ਇਹ ਕਰਮਾਂ ਦੀ ਖੇਡ ਹੈ। ਦੱਦੇ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਬੰਦਾ ਜਿਸ ਤਰ੍ਹਾਂ ਦੇ ਕਰਮ ਕਰਦਾ ਹੈ, ਉਸ ਤਰ੍ਹਾਂ ਦਾ ਫਲ ਹੈ ਉਹਨੂੰ ਮਿਲਦਾ। ਐਵੇਂ ਕਿਸੇ ਨੂੰ ਦੋਸ਼ ਦੇਣਾ ਠੀਕ ਨਹੀਂ ਹੈ ਕਿ ਇਹਦੇ ਕਰਕੇ ਦੁਖੀ ਹਾਂ ਜਾਂ ਇਹਦੇ ਕਰਕੇ ਮੈਂ ਸੁਖੀ ਹਾਂ। ਆਪੋ ਆਪਣੇ ਕਰਮ ਨੇ, ਜਿਵੇਂ ਜਿਵੇਂ ਅਸੀਂ ਕਰਮ ਕਮਾ ਕੇ ਆਏ, ਹੁਣ ਭੋਗ ਰਹੇ ਹਾਂ, ਜੋ ਹੁਣ ਕਰ ਰਹੇ ਹਾਂ, ਇਹ ਕੱਲ੍ਹ ਨੂੰ ਸਾਨੂੰ ਭੋਗਣੇ ਪੈਣਗੇ ਭਾਈ। ਇਹਨਾਂ ਤੋਂ ਕੋਈ ਨਾ ਬਚਿਆ, ਨਾ ਹੁਣ ਬਚੇਗਾ, ਨਾ ਆਉਣ ਵਾਲੇ ਸਮੇਂ 'ਚ ਬਚ ਸਕਦਾ ਹੈ। ਸਭ ਦੇ ਨਾਲ ਇਹ ਚੱਲਣਗੇ ਚੱਲਣਗੇ। ਜਿਵੇਂ ਜਿਵੇਂ ਅਸੀਂ ਕਰਕੇ ਆਏ ਹਾਂ, ਉਹ ਸਭ ਨੂੰ ਉਸੇ ਤਰ੍ਹਾਂ ਦੇ ਫਲ ਭੋਗਣੇ ਪੈਣੇ ਹੀ ਪੈਣੇ ਨੇ। ਜਿਹਨੂੰ ਮਹਾਰਾਜ ਕਹਿੰਦੇ ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਕੋਈ ਦੂਰ ਨੇੜੇ ਦੀ ਖੇਡ ਨਹੀਂ ਹੈ, ਸਭ ਆਪੋ ਆਪਣੇ ਕਰਮਾਂ ਦੀ ਖੇਡ ਹੈ ਭਾਈ। ਜਿਹੋ ਜਿਹੇ ਕਰਮ ਕਰਦਾ ਬੰਦਾ, ਮਹਾਰਾਜ ਕਹਿੰਦੇ ਉਹਨੂੰ ਉਸੇ ਤਰ੍ਹਾਂ ਦਾ ਫਲ ਮਿਲਦਾ ਹੈ।